ਗੁਰੂ ਹਰ ਸਹਾਏ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਸਕੂਲ ਆਫ ਐਮੀਨੈਂਸ ਦੀਆਂ ਵਿਦਿਆਰਥਣਾਂ ਵੱਲੋਂ ਸਕੂਲ ਦੇ ਇੱਕ ਅਧਿਆਪਕ ਉੱਪਰ ਅਸ਼ਲੀਲ ਹਰਕਤਾਂ ਕਰਨ ਦੇ ਦੋਸ਼ ਲਗਾਏ ਨੇ, ਜਦਕਿ ਉਕਤ ਅਧਿਆਪਕ ਨੇ ਇੱਕ ਮੈਸੇਜ ਕਰਕੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਤੇ ਕਿਹਾ ਕਿ ਸਕੂਲ ਦੇ ਬੱਚੇ ਉਹਨਾਂ ਨੂੰ ਧੀਆਂ ਪੁੱਤਾਂ ਵਾਂਗ ਨੇ। ਉਕਤ ਅਧਿਆਪਕ ਨੇ ਇਹ ਵੀ ਕਿਹਾ ਹੈ ਕਿ ਸਾਰੀਆਂ ਕਲਾਸਾਂ ਦੇ ਅੰਦਰ ਕੈਮਰੇ ਲੱਗੇ ਹੋਏ ਹਨ ਅਤੇ ਕੈਮਰਿਆਂ ਦੀ ਫੋਟੋ ਚੈੱਕ ਕਰਵਾ ਲਈ ਜਾਵੇ, ਸਾਰਾ ਮਾਮਲਾ ਸਾਫ਼ ਹੋ ਜਾਏਗਾ। ਅਧਿਆਪਕ ਵੱਲੋਂ ਵਿਦਿਆਰਥਣਾਂ ਨਾਲ ਕੀਤੀ ਗਈ ਛੇੜਛਾੜ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਇਹ ਮਾਮਲਾ ਪੂਰੀ ਤਰ੍ਹਾਂ ਅੱਗ ਵਾਂਗ ਭਖ ਚੁੱਕਿਆ ਹੈ ਅਤੇ ਇਸ ਮਾਮਲੇ ਦੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਵੱਲੋਂ ਇੱਕ ਜਾਂਚ ਕਮੇਟੀ ਬਣਾਈ ਗਈ ਹੈ, ਜਿਸ ਜਾਂਚ ਕਮੇਟੀ ਕੋਲ ਦਰਜਨ ਭਰ ਵਿਦਿਆਰਥਣਾਂ ਨੇ ਆਪਣੇ ਉਕਤ ਬਿਆਨ ਦਰਜ ਕਰਵਾਏ ਨੇ। ਇਸ ਮਾਮਲੇ ਸੰਬੰਧੀ ਪ੍ਰਿੰਸੀਪਲ ਅਤੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਛਾ, ਤੁਹਾਡੇ ਸਕੂਲ ਦੀਆਂ ਲੜਕੀਆਂ ਨਾਲ 6ਵੀਂ, 8ਵੀਂ ਔਰ 10ਵੀਂ ਦੇ ਜਿਹੜੇ ਇਹ ਸਟੂਡੈਂਟ ਸੀਗੇ, ਉਹਨਾਂ ਨਾਲ ਇੱਕ ਅਧਿਆਪਕ ਵੱਲੋਂ ਛੇੜਛਾੜ ਦਾ, ਅਸ਼ਲੀਲ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਹਦੇ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਕੀ ਮਾਮਲਾ ਸੀਗਾ?
3 ਤਰੀਕ ਨੂੰ ਜੀ ਮੇਰੇ ਦਫ਼ਤਰ ਦੇ ਬਾਹਰ ਸੁਜੈਸ਼ਨ ਕੰਪਲੇਂਟ ਬਾਕਸ ਲੱਗਿਆ ਹੋਇਆ। ਉਹਦੇ ਵਿੱਚ 12:45 ਵਜੇ ਕੰਪਲੇਂਟ ਬਾਕਸ ਖੋਲ੍ਹਿਆ ਜਾਂਦਾ ਤੇ ਕੰਪਲੇਂਟ ਆਉਂਦੀ ਆ ਇੱਕ ਅਧਿਆਪਕ ਦੇ ਖਿਲਾਫ, ਬਾਈ ਨੇਮ ਲਿਖਿਆ, ਬਟ ਬੱਚਿਆਂ ਨੇ ਕੋਈ ਆਪਣਾ ਨਾਮ ਜਾਂ ਕਲਾਸ ਨਹੀਂ ਲਿਖੀ ਸੀ। ਪਰ ਉਸੇ ਸਮੇਂ ਹੀ ਅਸੀਂ ਸਾਰੇ ਅਧਿਆਪਕ ਤੁਰੰਤ ਐਕਸ਼ਨ ਵਿੱਚ ਆਉਣੇ ਆ ਤੇ ਤਿੰਨ ਮਹਿਲਾ ਅਧਿਆਪਕਾਂ ਮੈਨੂੰ ਦੱਸਦੀਆਂ ਕਿ ਕੁਝ ਬੱਚੇ ਉਹਨਾਂ ਨੇ ਕੋਲ ਆ ਗਏ ਆ। ਹੋਰ ਕਲਾਸ ਦੇਖਣ ਨੂੰ ਕਿਹਾ ਗਿਆ ਤੇ ਕੁਝ ਹੋਰ ਬੱਚੇ ਆ ਗਏ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਕੀ ਇਹ ਬੱਚੇ ਸਕੂਲ ਦਫ਼ਤਰ ਵਿੱਚ ਆ ਸਕਦੇ ਆ? ਉਹ 12 ਬੱਚੇ ਮੇਰੇ ਕੋਲ ਦਫ਼ਤਰ ਵਿੱਚ ਉਸੇ ਸਮੇਂ ਆ ਗਏ। ਉਸੇ ਸਮੇਂ ਸਕੂਲ ਵਿੱਚ ਅਨੁਸ਼ਾਸਨਿਕ ਕਮੇਟੀ ਬਣਾਈ ਗਈ, ਜਿਹਦੇ ਵਿੱਚ ਸੱਤ ਮਹਿਲਾਵਾਂ ਅਤੇ ਇੱਕ ਮੇਲ ਸੀਨੀਅਰ ਅਧਿਆਪਕ ਸੀ। ਉਹਨਾਂ ਕਮੇਟੀ ਮੈਂਬਰ ਸਾਹਮਣੇ ਬੱਚਿਆਂ ਨੇ ਆਪਣਾ ਬਿਆਨ ਦਿੱਤਾ। ਤੁਰੰਤ ਉਸੇ ਵਕਤ ਜਿਸ ਅਧਿਆਪਕ ਕਰਮਚਾਰੀ ਦੇ ਇਲਜ਼ਾਮ ਸੀ, ਉਸ ਨੂੰ ਸਕੂਲ ਦਫ਼ਤਰ ਦੇ ਬਾਹਰ ਬੈਠਣ ਲਈ ਕਿਹਾ ਗਿਆ ਕਿ ਤੁਸੀਂ ਕਿਸੇ ਕਲਾਸ ਵਿੱਚ ਨਹੀਂ ਜਾ ਸਕਦੇ। ਉਹਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਤੇ ਜਦ ਤੱਕ ਇਹ ਸਾਰਾ ਮਾਮਲਾ ਖਤਮ ਨਹੀਂ ਹੁੰਦਾ, ਉਹ ਕਿਸੇ ਵੀ ਕਲਾਸ ਵਿੱਚ ਦਾਖਲ ਨਹੀਂ ਹੋ ਸਕਦਾ। ਉਸ ਤੋਂ ਤੁਰੰਤ ਬਾਅਦ ਜਿਹੜੀ ਅਨੁਸ਼ਾਸਨਿਕ ਕਮੇਟੀ ਬਣੀ ਸੀ, ਉਸਨੇ ਬੱਚਿਆਂ ਤੋਂ ਬਿਆਨ ਲੈਣੇ ਸ਼ੁਰੂ ਕੀਤੇ। 4 ਤਰੀਕ ਨੂੰ ਅਸੀਂ ਸਾਰੇ ਬੱਚਿਆਂ ਦੇ ਬਿਆਨ, ਦੋ ਐਸਐਮਸੀ ਮਹਿਲਾ ਸਾਡੇ ਮੈਂਬਰਸ ਹੈਗੀਆਂ ਉਹਨਾਂ ਦੇ ਬਿਆਨ, ਇੱਕ ਪੇਰੈਂਟਸ ਨੇ ਆਪਣੇ ਸਕੂਲ ਆ ਕੇ ਬਿਆਨ ਦਿੱਤੇ, ਉਹ ਸਾਰੇ ਬਿਆਨ ਅਸੀਂ DO office ਭੇਜ ਦਿੱਤੇ।
ਇਹ ਕਿੰਨੀ ਤਰੀਕ ਦੀ ਗੱਲ ਹੈ ਸਰ?
3 ਤਰੀਕ ਨੂੰ ਜੀ ਮੇਰੇ ਆਫਿਸ ਦੇ ਬਾਹਰ 12:45 ਵਜੇ ਦੇ ਕਰੀਬ ਉਹ ਕੰਪਲੇਂਟ ਬਾਕਸ 'ਚ ਮੈਂ ਖੋਲ੍ਹ ਕੇ ਦੇਖਦਾ, ਕੰਪਲੇਂਟ ਮਿਲਦੀ ਆ ਐਂਡ ਉਸੇ 3 ਤਰੀਕ ਨੂੰ ਹੀ ਅਸੀਂ ਉਹ ਬੱਚਿਆਂ ਦੇ ਬਿਆਨ ਲੈਂਦੇ ਆ। 3 ਤਰੀਕ ਨੂੰ ਹੀ ਅਧਿਆਪਕ ਨੂੰ ਕਾਰਨ ਦੱਸੋ ਨੋਟਿਸ ਜਾਰੀ ਹੁੰਦਾ, 3 ਤਰੀਕ ਨੂੰ ਹੀ ਅਨੁਸ਼ਾਸਨੀ ਕਮੇਟੀ ਬਣਦੀ ਆ। 4 ਤਰੀਕ ਨੂੰ ਬੱਚਿਆਂ ਦੇ ਸਾਰੇ ਬਿਆਨ ਲਿਖਤੀ ਰੂਪ ਵਿੱਚ ਮੇਰੇ ਕੋਲੇ ਆ ਜਾਂਦੇ ਹਨ, ਜਿਹੜੀ ਕਮੇਟੀ ਬਣੀ ਆ ਉਹਦੀ ਰਿਪੋਰਟ ਆ ਜਾਂਦੀ ਹੈ, ਜੋ ਐਸਐਮਸੀ ਦੋ ਮੈਂਬਰ ਜੀ, ਡੀਓ ਸਾਹਿਬ ਨੇ 4 ਤਰੀਕ ਨੂੰ ਮੈਂ ਡੀਓ ਸਾਹਿਬ ਨੂੰ 2 ਵਜੇ ਭੇਜਦਾ, ਡੀਓ ਸਾਹਿਬ ਮੈਮ ਤੁਰੰਤ ਮੈਮ ਕਹਿੰਦੇ ਅਭੀ ਕਮੇਟੀ ਜਿਹਦੇ ਦੀ ਮੈਂ ਬਣਾਉਂਗੇ ਸ਼ਾਮ ਨੂੰ ਹੀ ਤੇ ਬਣਾਉਣਗੇ।
ਡੀਓ ਸਾਹਿਬ ਨੇ ਕੋਈ ਐਕਸ਼ਨ ਲਿਆ ਇਸ ਮਾਮਲੇ ਵਿੱਚ?
ਅਗਲੇ ਦਿਨ ਸਵੇਰੇ 5 ਵਜੇ ਸਾਡੇ ਕੋਲ ਜਿਹੜੀ ਜ਼ਿਲ੍ਹੇ ਟੀਮ ਆ ਉਹ ਪਹੁੰਚ ਜਾਂਦੀ ਆ। ਜ਼ਿਲ੍ਹੇ ਟੀਮਾਂ ਦੇ ਪੂਰੇ ਬਹੁਤ ਸਪੀਡ ਦੇ ਉੱਤੇ ਕੰਮ 7 ਤਰੀਕ ਨੂੰ DO ma'am ਨੂੰ ਸਾਰੀ ਰਿਪੋਰਟ ਭੇਜ ਦਿੰਦੀ ਹੈ ਤੇ DO ma'am ਨੇ ਆਪਣੀ ਰਿਪੋਰਟ DPI office ਭੇਜ ਦਿੱਤੀ ਹੈ। ਸੋ ਇਹਦੇ ਵਿੱਚ ਜੋ ਅਧਿਕਾਰ ਖੇਤਰ ਹੈ ਉਹ DPI office ਦਾ ਹੈ ਐਂਡ ਉਹ ਸਾਨੂੰ ਪੂਰੀ ਉਮੀਦ ਆ ਕਿ ਪੂਰੀ ਸਖਤ ਕਾਰਵਾਈ ਹੋਊਗੀ ਕਿ ਇਸ ਤਰ੍ਹਾਂ ਦੀ ਕਿਸੇ ਵੀ ਇਨਸਾਨ ਨੂੰ ਬਖਸ਼ਿਆ ਨਹੀਂ ਜਾਊਗਾ।
ਕੀ ਕੈਮਰੇ ਵਗੈਰਾ ਇਹ ਨਹੀਂ ਲੱਗੇ ਕਲਾਸਰੂਮ 'ਚ ਜੀ?
ਕੈਮਰੇ ਲੱਗੇ ਹੋਏ ਆ ਜੀ। ਬਾਰਿਸ਼ਾਂ ਦੇ ਦੌਰਾਨ ਕਈ ਵਾਰ ਕੋਈ ਕੈਮਰੇ ਤਾਰਾਂ ਸਪਾਰਕ ਕਰ ਜਾਂਦੀਆਂ, ਕੋਈ ਕੋਈ ਫਾਲਟ ਆ ਜਾਂਦਾ ਤੇ ਕਈ ਵਾਰ ਸਾਰੇ ਕੈਮਰੇ ਨਹੀਂ ਚੱਲ ਰਹੇ ਹੁੰਦੇ। ਕੈਮਰੇ ਦੀ ਕੋਈ ਜ਼ਰੂਰਤ ਨਹੀਂ, ਸਮਾਜ ਬਹੁਤ ਵੱਡਾ ਹੈ, ਹਰ ਜਗ੍ਹਾ ਕੈਮਰਾ ਨਹੀਂ ਹੋਊਗਾ, ਪਰ ਜੇ ਕੋਈ ਇੱਕ ਬੱਚਾ ਸਿਰਫ ਦੋ ਲਾਈਨ ਲਿਖ ਕੇ ਦਿੰਦਾ ਜਾਂ ਸਿਰਫ ਦੋ ਸ਼ਬਦ ਬੋਲਦਾ ਕਿ ਉਸ ਆਦਮੀ ਨੇ ਮੈਨੂੰ ਗਲਤ ਤਰੀਕੇ ਨਾਲ ਹੱਥ ਵੀ ਲਾਇਆ ਤੇ ਉਹਦਾ ਹੱਥ ਵੀ ਗਲਤ ਤਰੀਕੇ ਨਾਲ ਫੜਿਆ ਗਿਆ, ਤਾਂ ਗੁਨਾਹ ਹੈ। ਬਿਨਾਂ ਕੈਮਰੇ ਤੋਂ ਹਰ ਚੀਜ਼ ਅਸੀਂ ਮੰਨਦੇ ਹਾਂ।
ਇਹ ਵੀ ਸੁਣਨ ਵਿੱਚ ਆਇਆ ਕਿ ਕੈਮਰੇ ਕਿਸੇ ਅਧਿਆਪਕਾਂ ਵੱਲੋਂ, ਉਹਨਾਂ ਸਮਰਥਕ ਜਿਹੜੇ ਅਧਿਆਪਕ, ਸਾਥੀ ਅਧਿਆਪਕ ਸੀਗੇ, ਜਿਹੜੇ ਅਧਿਆਪਕ ਨੇ ਸ਼ਰਮਨਾਕ ਕਰਤੂਤ ਕੀਤੀ ਹੈ, ਉਹਨਾਂ ਵੱਲੋਂ ਕੈਮਰੇ ਉਤਾਰ ਲਏ ਗਏ ਨੇ, ਉਹਨਾਂ ਵੱਲੋਂ ਉਤਾਰੇ ਗਏ ਨੇ।
ਨਹੀਂ ਜੀ, ਕੋਈ ਕੈਮਰਾ ਨਹੀਂ ਉਤਾਰਿਆ ਗਿਆ, ਕੈਮਰੇ ਸਟਿਲ ਉੱਥੇ ਬਰਕਰਾਰ ਹੈ। ਕਈ ਵਾਰ ਟੈਕਨੀਕਲ ਫਾਲਟ ਦੱਸਿਆ, ਕੈਮਰੇ ਚੈੱਕ ਕਰਾਏ ਗਏ, ਉਹ ਟੈਕਨੀਕਲ ਫਾਲਟ ਜੋ ਸਾਡੇ ਲੋਕਲ ਡੀਲ ਕਰਦੇ ਹੈਗੇ ਆ ਪ੍ਰਾਈਵੇਟ ਆਦਮੀ, ਸਾਡੇ ਕੈਮਰੇ ਠੀਕ ਕਰਦੇ, ਉਹਨਾਂ ਕੇ ਦੇਖਿਆ ਕਿ ਵਾਕਈ ਟੈਕਨੀਕਲ ਫਾਲਟ ਆ ਗਿਆ ਸੀ। ਇਸ ਤਰ੍ਹਾਂ ਦੇ ਫਾਲਟ ਆ ਸਕਦੇ ਆ, ਬਟ ਇਸ ਲਈ ਸਾਨੂੰ ਕੋਈ ਕੈਮਰੇ ਪ੍ਰੂਫ ਨਹੀਂ ਚਾਹੀਦਾ। ਇੱਕ ਬੱਚੀ ਦਾ ਬਿਆਨ, ਮੇਰੀ ਬੇਟੀ ਦਾ ਬਿਆਨ ਬਹੁਤ।
ਕਿੰਨੀਆਂ ਬੱਚੀਆਂ ਨਾਲ ਸਰ ਇਹ ਹਰਕਤ ਹੋਈ ਹੈ ਜੀ?
ਦੇਖਿਏ ਜੀ, ਮੇਰੇ ਕੋਲੇ 12 ਬੱਚੇ ਨੇ ਆ ਕੇ ਦੱਸਿਆ।
ਜੀ।
1:30 ਵਜੇ ਦੇ ਕਰੀਬ 3 ਤਰੀਕ ਨੂੰ ਬੱਚੀਆਂ ਮੇਰੇ ਦਫ਼ਤਰ 'ਚ ਆ ਕੇ ਆਪਣੇ ਬਿਆਨ ਦੇ ਕੇ ਗਏ ਜੀ।
ਤੇ ਕਿਹੜੀ ਕਿਹੜੀ ਕਲਾਸ ਨਾਲ ਸੰਬੰਧ ਰੱਖਦੀਆਂ ਬੱਚੀਆਂ?
ਇਹ 10th class ਤੋਂ ਥੱਲੇ ਵਾਲੇ ਬੱਚੇ ਹੀ ਹਨ ਸਾਰੇ ਜੀ।
ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰੂ ਹਰ ਸਹਾਏ ਸਕੂਲ ਆਫ ਐਮੀਨੈਂਸ ਦਾ ਮਸਲਾ ਜੀ। ਇੱਕ ਅਧਿਆਪਕ ਵੱਲੋਂ ਬੱਚਿਆਂ ਨਾਲ ਜਿਹੜੇ ਹੈਗੇ ਗਲਤ ਹਰਕਤਾਂ ਕਰਨ ਦਾ ਇੱਕ ਕਮੇਟੀ ਬਣਾਈ ਗਈ ਸੀ, ਕੀ ਉਸ ਤੇ ਫੈਸਲਾ ਕੀਤਾ ਗਿਆ?
ਜੀ ਸਰ। ਜੀ ਸਰ। ਸਰ, ਉਹ ਸਕੂਲ ਪ੍ਰਿੰਸੀਪਲ ਵੱਲੋਂ ਸਾਨੂੰ ਰਿਟਨ ਆਇਆ, ਅਸੀਂ ਨਾਲੋਂ ਨਾਲ ਹੀ ਪੜਤਾਲੀਆ ਅਫਸਰ ਨਿਯੁਕਤ ਕਰਤਾ ਅਤੇ ਉਹਨਾਂ ਨੂੰ ਤੁਰੰਤ ਪੜਤਾਲ ਕਰਨ ਦੇ ਹੁਕਮ ਦਿੱਤੇ ਹੈ। ਉਹਨਾਂ ਵੱਲੋਂ ਸਾਨੂੰ ਅੱਜ ਪੜਤਾਲ ਰਿਪੋਰਟ ਆਈ ਹੈ, ਜੋ ਅਸੀਂ ਉੱਪਰ ਭੇਜ ਦਿੱਤੀ ਹੈ।
ਮੈਡਮ, ਉਹ 13 ਬੱਚਿਆਂ ਵੱਲੋਂ ਇੱਕ ਲਿਖਤੀ ਜਿਹੜਾ ਤੁਹਾਡੀ ਟੀਮ ਗਈ ਸੀ, ਕਮੇਟੀ ਗਈ ਸੀ, ਤੇ ਬੱਚਿਆਂ ਨੇ ਲਿਖਤੀ ਵੀ ਦਿੱਤਾ ਪ੍ਰਿੰਸੀਪਲ ਤੋਂ ਇਲਾਵਾ?
ਜੀ ਸਰ। ਹਾਂਜੀ ਸਰ, ਬੱਚਿਆਂ ਨੇ, ਪੜਤਾਲੀਆ ਟੀਮ ਨੇ ਲਿਆ ਜੀ ਉਹਨਾਂ ਕੋਲ ਰਿਟਨ।
ਠੀਕ ਹੈ।
ਹਾਂਜੀ, ਜੋ ਲਿਖਤੀ ਆਇਆ ਜੀ, ਅਸੀਂ ਉੱਪਰ ਵਿਭਾਗੀ ਕਾਰਵਾਈ ਵਾਸਤੇ ਲਿਖ ਦਿੱਤਾ ਜੀ।
ਕਥਿਤ ਦੋਸ਼ ਲਗਾਏ ਗਏ ਬੱਚਿਆਂ ਵੱਲੋਂ, ਉਹਦੇ ਵਿੱਚ ਕਾਫੀ ਕੁਝ ਹੈ ਜੀ।
ਜੀ ਸਰ, ਹਾਂਜੀ ਸਰ, ਉਹ ਹਾਂਜੀ ਸਰ।
ਹੁਣ ਤੁਸੀਂ ਉੱਪਰ ਭੇਜਤਾ, ਕਾਰਵਾਈ ਉੱਪਰੋਂ ਹੋ।
ਹਾਂਜੀ ਜੀ ਸਰ, ਡਿਪਾਰਟਮੈਂਟ ਨੂੰ ਲਿਖ ਕੇ ਭੇਜ ਦਿੱਤਾ ਜੀ।
ਜਿਹੜੇ ਬੱਚਿਆਂ ਦੇ ਬਿਆਨ ਕਲਮਬੱਧ ਕੀਤੇ ਸੀ, ਉਹ ਵੀ ਉੱਪਰ ਚੰਡੀਗੜ੍ਹ ਭੇਜੇ ਗਏ ਜੀ।
ਹਾਂਜੀ ਸਰ।
ਪਹਿਲਾਂ ਵੀ ਕੋਈ ਸ਼ਿਕਾਇਤ ਆਈ ਜੀ ਇਹੋ?
ਨਹੀਂ ਜੀ।
ਇਸ ਸ਼ਿਕਾਇਤ ਤੋਂ ਬਾਅਦ ਕਾਫੀ ਵੱਡਾ ਮਸਲਾ, ਸੈਂਸਿਟਿਵ ਮਸਲਾ ਹੈ ਪੂਰੇ ਪੰਜਾਬ ਲੈਵਲ ਦਾ। ਜਲਦੀ ਤੋਂ ਜਲਦੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਠੰਡੇ ਬਸਤੇ ਹੋਏਗੀ?
ਬਿਲਕੁਲ ਸਰ, ਬਿਲਕੁਲ ਸਰ, ਦੇਖੋ ਸੈਂਸਟਿਵ ਇਸ਼ੂ ਹੈ ਤਾਂ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹਦੀ ਜਲਦੀ ਤੋਂ ਜਲਦੀ।
ਇਹ ਵੀ ਗੱਲ ਸੁਣਨ ਚ ਆ ਰਹੀ, ਉਹ ਕਹਿੰਦੇ ਸਾਡੇ ਉੱਪਰ ਅਧਿਕਾਰੀਆਂ ਨਾਲ ਬਹੁਤ ਵਧੀਆ ਸੰਬੰਧ ਹੈਗੇ ਔਰ ਬੱਚਿਆਂ ਦੇ ਘਰਾਂ 'ਚ ਮਿੰਨਤਾਂ ਵੀ ਕੀਤੀਆਂ ਜਾ ਰਹੀਆਂ ਵੀ ਤੁਸੀਂ ਇਹ ਮਸਲੇ ਨੂੰ ਨਾ ਚੱਕੋ। ਇਹ ਤਾਂ ਨਹੀਂ ਹੋਏਗਾ ਕਿ ਦਬਾਅ ਹੇਠ ਆ ਕੇ ਸਾਰਾ ਮਸਲਾ ਦੱਬਿਆ ਜਾਏਗਾ?
ਦੇਖੋ, ਮਸਲਾ ਸੈਂਸਟਿਵ ਹੈ, ਉਹਨੂੰ ਬੱਚਿਆਂ ਦਾ ਮਸਲਾ ਹੈ, ਤਾਂ ਇਹ ਇਸ ਤਰ੍ਹਾਂ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਕਿੰਨੀਆਂ ਬੱਚੀਆਂ ਨੇ ਜੀ, ਕੁਝ ਤੁਹਾਡੇ ਕੋਲ ਕੋਈ ਆਈਡੀਆ ਜਾਂ?
13 ਬੱਚੇ।
12-13 ਬੱਚੀਆਂ ਨੇ ਜੀ, ਹਾਂਜੀ।
ਡਿਪਾਰਟਮੈਂਟ ਤੋਂ ਇਲਾਵਾ ਇੱਕ ਕ੍ਰਾਈਮ ਵੀ ਹੈ ਕਿ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਜੀ ਵਿਭਾਗ ਵੱਲੋਂ?
ਵਿਭਾਗੀ ਕਾਰਵਾਈ ਵਾਸਤੇ ਲਿਖ ਦਿੱਤਾ ਗਿਆ ਜੀ।
ਸਿੱਖਿਆ ਵਿਭਾਗ ਦੀ ਜ਼ਿੰਮੇਵਾਰੀ ਬਣਦੀ, ਕ੍ਰਾਈਮ ਵੀ ਹੈ ਇੱਕ ਕਿਸਮ ਦਾ, ਪੁਲਿਸ ਨੂੰ ਸੂਚਿਤ ਕਿਉਂ ਨਹੀਂ ਕੀਤਾ ਗਿਆ ਜੀ?
ਬਸ।